ਭਾਰੇ ਚਮਕ ਗਿਆ ਜੋ ਚੰਦਰਮ ਤਾਰੇ। ਸਦਨਾ ਤੇ ਤ੍ਰਿਲੋਚਨ ਧਰੇ, ਸੋ ਹਰ ਕਾ ਜੋ ਹਰ ਹਰ ਕਰੇ। ਜਨਮ ਕਾ ਫਿਕਰ ਮਿਟਾਇਆ, ਬਲ ਰਾਜੇ ਹਰ ਕੇ ਗੁਣ ਗਾਏ, ਰਾਸ ਰੂਪ ਪ੍ਰੀਤ ਪਾਏ। ਸ਼ਿਵਰੀ ਭਗਤੀ ਕਰੀ ਕਮਾਲ, ਧੰਨ ਧੰਨ ਕਿਆ ਰਾਮ ਕਿਰਪਾਲ। ਰਾਜੇ ਕਾਲ ਨੇ ਉਸਕੀ ਧੀਆ, ਵਰ ਰਾਜ ਤ੍ਰਿਸ਼ੰਕੂ ਜੀਆ। ਭਾਰਦਵਾਜ ਤਪੱਸਿਆ ਕਰੀ, ਦੁਖੀਆਂ ਤੇ ਚਲ ਆਇਆ ਹਰੀ। ਇਕ ਮਨ ਹੋ ਕੇ ਕੀਤੀ ਸੇਵਾ, ਮਿਲਿਆ ਭਵਨ ਮੁਕਤ ਕਾ ਮੇਵਾ। ਉਤਰ ਗਏ ਜਾਪੇ ਕੀ ਮਤੰਗ, ਰਤਨਾਕਰ ਕਾ ਕਲ ਕੇ ਸੰਗ। ਜਿਨ ਜਿਨ ਲਾਇਆ ਹਰ ਕਾ ਭੇਸ, ਸੋ ਜਨ ਵਸੇ ਹਰੀ ਕੇ ਦੇਸ। ਰਿਸ਼ੀ ਮੁਨੀ ਕਰ ਸਿਮਰਨ ਕਰੇ, ਗਿਆਨ ਨਾਥ ਹਰ ਦੁਖੜੇ ਹਰੇ। ਕਿੰਨਰ ਮੁਨਿ ਜੋਗੀ ਸੰਨਿਆਸੀ, ਸੁੰਦਰ ਮੁਨੀ ਸਰਬ ਉਦਾਸੀ। ਸਨਕਾਦਿਕ ਸਭ ਤੀਰਥ ਕਰਾਰੇ, ਦੇਵ ਦੇਵ ਮੈਂ ਸਭ ਸਵਾਰੇ। ਇੰਦਰ ਪੁਰੀਆ ਗੁਰਮੁਖ ਲੋਕ, ਸੱਚਾ ਸਿਮਰਨ ਹਰਿ ਕਾ ਜੋਗ। ਕਾਲੀ ਦੁਰਗਾ ਤੇਰੀ ਜਵਾਲਾ, ਗਲ ਵਿੱਚ ਰੁੰਡ ਪੁੰਡ ਕੀ ਮਾਲਾ। ਤੇਰੀ ਭਵਾਨੀ ਮਹਾਮਾਈ, ਹਰ ਕੀ ਸੇਵ ਨ ਬਿਰਥੀ ਜਾਈ। ਵਿਸ਼ਵਕਰਮਾ ਕੀ ਅਮਰ ਖੁਦਾਈ, ਉਸ ਵਿੱਚ ਹਰ ਵਿੱਚ ਭੇਦ ਨਾ ਰਾਈ। ਵਿਸ਼ਵਕਰਮਾ ਕੀ ਕਲਾ ਮਹਾਨ, ਸਰਬ ਕਲਾ ਪੂਰਨ ਗੁਰਵਾਨ। ਵਿਸ਼ਵਕਰਮਾ ਕੇ ਚੋਜ ਬੇਅੰਤ, ਧਰਮ ਕਰਮ ਪੂਰਨ ਸਤਵੰਤ। ਰਾਜਾ ਸਗਰ ਮਹਾ ਪੁਨੀਤ, ਇਕ ਮਨ ਭਗਵਨ ਕਾ ਜਸ ਗੀਤ। ਇਕ ਮਨ ਭਗਵਨ ਕਾ ਜਸ ਗੀਤ। ਚੌਦਾਂ ਲੋਕ ਅਤ ਮਸ਼ਹੂਰ, ਮਾਇਆ ਸਰਬ ਕਲਾ ਭਰਪੂਰ। ਸਿੱਧੀ ਰਿਧੀ ਪਾਂਡਕ ਜੋਗੀ, ਨਾਮ ਜਪੇ ਬਿਨ ਮੁਕਤ ਨਾ ਹੋਗੀ। ਅਗਨ ਮੰਡਲ ਤਨੁਜ ਆਕਾਸ਼ਾ, ਪਾਵਨ ਪੁਰਖ ਗੁਰੂ ਰਵਿਦਾਸਾ। ਇਤਨੇ ਚੋਜ ਕਰੇ ਸਚਿਆਰੇ, ਜਿਤਨੇ ਗਗਨ ਮੰਡਲ ਵਿੱਚ ਤਾਰੇ। ਭੱਬਾ ਭੀਮ ਬਰ ਸਚਿਆਈ, ਊਤ ਪੋਤ ਸੁਖ ਕਾ ਸੁਖਦਾਈ। ਦੀਨ ਅਨਾਥੋ ਕਾ ਗਮਖਾਰ, ਵਿਦਿਆ ਕਾ ਭਰਪੂਰ ਭੰਡਾਰ। ਮੰਦੇ ਚੰਗੇ ਪਰਖਣਹਾਰ, ਦੀਨ ਕੋ ਦੁਨੀਆ ਕੀ ਸਾਰ। ਦੁਖੀਆਂ ਕੀ ਸੁਣ ਕੂਕ ਪੁਕਾਰ, ਤਨ ਮਨ ਆਪਣਾ ਦਿੱਤਾ ਵਾਰ। ਸਭ ਸਿਰ ਏਕ ਨਿਰੰਜਨ ਨਾਥ, ਰਿਸ਼ੀਕੇਸ਼ ਸਰਬ ਕੇ ਸਾਥ। ਮਨਕਾ ਵੀ ਮੰਗਲ ਗਾਓ, ਜੋ ਇੱਛੇ ਸੋਈ ਫਲ ਪਾਓ। ਘਟ ਘਟ ਮੇਰਾ ਪਰਮਾਨੰਦ, ਦੀਪ ਚਕੋਰ ਹਰਿ ਚੰਦ। ਪਾਵਨ ਪੁਰਖ ਨਿਰੰਜਨ ਸੁਆਮੀ, ਸਰਬ ਕਲਾ ਕਾ ਅੰਤਰ ਜਾਮੀ। ਵਾਲਮੀ ਜਪ ਅੰਮ੍ਰਿਤ ਪੀਵੈ, ਮਰਦਾ ਨਹੀਂ ਸਦੀਪਕ ਜੀਵੇ। ਜਾਣਾ ਸਰਬ ਕੋ ਗਾਏ, ਜਨਮ ਮਰਨ ਵਿੱਚ ਨਾਹੀ ਆਏ। ਕੀਟਮ ਕੀਟ ਪ੍ਰੇਤ ਪਰਿੰਦੇ, ਸਭ ਕਾ ਰਾਖਾ ਏਕ ਗੋਬਿੰਦੇ। ਜੰਗਮ ਸਾਧੂ ਸੰਤ ਮਹੰਤਾ, ਸਤਿਗੁਰ ਸਭਨਾ ਤੋਂ ਬਲਵੰਤਾ। ਤੁਸ ਜਿਨ ਕਾ ਵਿਸ਼ਵਾਮਿੱਤਰ, ਤਾ ਕੈ ਸੁਨ ਸੁਨ ਰਾਮ ਚਰਿਤਰ। ਦਰ ਪਰ ਆਣ ਹਰੀ ਚੰਦ ਤਰੇ, ਪਲ ਪਲ ਭਗਵਨ ਕਾ ਜਸ ਕਰੇ। ਸੁਣਦੇ ਹੀ ਸੁਰਗਾਂ ਵਿੱਚ ਆਇਆ, ਉੱਚਾ ਜਾਪ ਉੱਚਾ ਵਰ ਪਾਇਆ। ਮੁਨੀ ਵਸ਼ਿਸ਼ਟ ਹਰੀ ਗੁਣ ਗਾਏ, ਰਿਭੁਵੰਸ਼ ਕਾ ਗੁਰੂ ਕਹਾਏ। ਜੋ ਜੋ ਗੁਰਬਾਣੀ ਫਰਮਾਏ, ਸੋਈ ਸੋਈ ਹੁਕਮ ਪੜਾਏ। ਜੇ ਗੁਰ ਕੀ ਅੰਮ੍ਰਿਤ ਵਿੱਚ ਨਾਵੇ, ਕਲਾ ਕਾਂਗ ਹਰ ਸੁਖਨ ਜਾਵੈ। ਬੀਬੀ ਰਜਨੀ ਦਾ ਸਤ ਭਾਗ, ਭਇਆ ਅਰੋਗ ਸਰੀਰ ਸੁਹਾਗ। ਪਿੰਗਲਾ ਗੀਤ ਹਰੀ ਕੇ ਗਾਵੈ, ਹਰ ਉਸ ਦੇ ਸਭ ਕਸ਼ਟ ਮਿਟਾਵੈ। ਭਗਤੀ ਲਾਵੈ ਜਿਨ ਕੋ ਰਾਮ, ਜਪਦੇ ਨਾਮ ਸੁਬਹ ਤੇ ਸ਼ਾਮ। ਦੁਖ ਭੰਜਨੀ ਬੇਰੀ ਦੇ ਨਾਲ, ਅੰਮ੍ਰਿਤ ਦਰਬੇ ਆਪ ਅਕਾਲ। ਸਰਬ ਕਲਾ ਪੂਰਨ ਗੁਣਕਾਰ, ਜਨਮ ਜਨਮ ਦੁਖ ਕਾਟਨਹਾਰ। ਜੋ ਇੱਕ ਵਾਰ ਕਰੇ ਇਸ਼ਨਾਨ, ਕੋਟ ਅਪਰਾਧ ਪਿਛੇ ਹਟ ਜਾਣ। ਸਤਿਗੁਰੂ ਕਰਕੇ ਆਪਣੀ ਮਾਇਆ, ਹੱਥੀ ਅੰਮ੍ਰਿਤ ਜਾਮ ਬਣਾਇਆ। ਇੱਕ ਸੌ ਇੱਕ ਤਾਰੇ ਕਾ ਪਾਣੀ, ਲੈ ਕੇ ਆਈ ਕੁਦਰਤ ਰਾਣੀ।